ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇਹ ਵੀਡੀਓ ਉਹ ਕੁੜੀਆਂ ਗੌਰ ਦੇ ਨਾਲ, ਧਿਆਨ ਦੇ ਨਾਲ ਦੇਖ ਲੈਣ, ਜਿਨ੍ਹਾਂ ਨੂੰ ਹਜੇ ਨੱਕ ਪੂੰਝਣ ਦਾ ਵੱਲ ਨਹੀਂ, ਜਿਨ੍ਹਾਂ ਦੀ ਨਲੀ ਵਗਦੀ ਹੁੰਦੀ ਆ ਤੇ ਹੀਰਾਂ ਬਣ ਬਣ ਬਹਿੰਦੀਆਂ ਨੇ। ਜਮਾਂ ਛੋਟੀਆਂ ਛੋਟੀਆਂ ਉਮਰਾਂ ਨੇ, 8ਵੀਂ 9ਵੀਂ 9ਵੀਂ ਕਲਾਸ 'ਚ ਪੜ੍ਹਦੀਆਂ ਨੇ ਤੇ ਹੋਟਲਾਂ 'ਚ ਜਾ ਜਾ ਕੇ ਰੰਗ ਰਲੀਆਂ ਮਨਾਉਂਦੀਆਂ ਨੇ, ਗਲੀ ਗਲੀ ਪਿਓ ਦੀ ਪੱਗ ਰੋਲਦੀਆਂ ਫਿਰਦੀਆਂ ਨੇ। ਉਹ ਮਾੜੇ ਜਿਹੇ ਅੱਖਾਂ ਦੇ ਬਟਨ ਖੋਲ੍ਹ ਕੇ ਆਹ ਵੀਡੀਓ ਜ਼ਰੂਰ ਦੇਖ ਲੈਣ। ਆਹ 2-3 ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦੀ ਵੀਡੀਓ ਵਾਇਰਲ ਹੋਈ, ਜਿਹਦੇ ਵਿੱਚ ਇੱਕ ਪਿਓ ਆਪਦੀ ਲਾਡਾਂ ਚਾਵਾਂ ਨਾਲ ਪਾਲੀ ਧੀ ਦੇ ਹੱਥ ਬੰਨ੍ਹ ਕੇ ਫਿਰ ਉਹਨੂੰ ਨਹਿਰ 'ਚ ਧੱਕਾ ਦੇ ਦਿੰਦਾ ਤੇ ਜਾਂਦੀ ਵਾਰੀ ਧੀ ਨੂੰ ਕਹਿੰਦਾ, "ਬਾਏ ਬਾਏ, ਅਲਵਿਦਾ।" ਉਸ ਕਹਾਣੀ ਦਾ ਅਸਲ ਸੱਚ ਕੀ ਸੀਗਾ, ਅੱਜ ਤੁਹਾਨੂੰ ਉਹ ਦੱਸਣਾ। ਤੇ ਇੱਕ ਪਿਓ ਨੂੰ ਐਡਾ ਕਿਉਂ ਮਜਬੂਰ ਹੋਣਾ ਪੈ ਗਿਆ ਕਿ ਲਾਡਾਂ ਚਾਵਾਂ ਨਾਲ ਪਾਲੀ ਨੂੰ ਨਹਿਰ 'ਚ ਧੱਕਾ ਦੇਣਾ ਪੈ ਗਿਆ। ਜਿਹੜੀ ਇਹ ਘਟਨਾ ਹੋਈ, ਇਹ ਘਟਨਾ ਆ ਫਿਰੋਜ਼ਪੁਰ ਵੱਲ ਦੀ। ਜਿਹੜੇ ਬੰਦੇ ਨੇ ਇਹ ਕੰਮ ਕੀਤਾ, ਉਸ ਬੰਦੇ ਦੀਆਂ ਪੰਜ ਧੀਆਂ ਸੀਗੀਆਂ ਤੇ ਇਹ ਸਭ ਤੋਂ ਵੱਡੀ ਸੀਗੀ। ਹੁਣ ਪਿਓ ਨੇ ਲਾਡਾਂ ਚਾਵਾਂ ਦੇ ਨਾਲ ਪਾਲੀ ਸੀਗੀ, ਪਰ ਇਹਨੂੰ ਪਿਓ ਦਾ ਲਾਡ ਪਿਆਰ ਹਾਜ਼ਮ ਨਹੀਂ ਹੋਇਆ। ਜਦੋਂ ਥੋੜ੍ਹੀ ਜਿਹੀ ਵੱਡੀ ਹੋਈ ਤੇ ਫਿਰ ਇਹਨੂੰ ਇਸ਼ਕ ਦੇ ਖੰਭ ਲੱਗ ਗਏ। ਫਿਰ ਇਹ ਦੋ ਤਿੰਨ ਮੁੰਡਿਆਂ ਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਗਈ, ਮੁੰਡਿਆਂ ਨੂੰ ਮਿਲਣ ਜੁਲਣ ਲੱਗ ਗਈ ਤੇ ਇਹ ਵੀ ਪਤਾ ਲੱਗਿਆ ਕਿ ਇਹ ਕੁੜੀ ਦੋ ਤਿੰਨ ਵਾਰੀ ਮੁੰਡਿਆਂ ਦੇ ਨਾਲ ਭੱਜ ਵੀ ਗਈ ਸੀਗੀ। ਇੱਕ ਵਾਰੀ ਕਿਸੇ ਹੋਰ ਨਾਲ ਭੱਜ ਗਈ, ਫਿਰ ਮੁੜ ਆਈ, ਦੂਜੀ ਵਾਰੀ ਕਿਸੇ ਹੋਰ ਨਾਲ ਭੱਜ ਗਈ, ਫਿਰ ਮੁੜ ਆਈ। ਜਦੋਂ ਹੁਣ ਗਲੀ ਗਲੀ ਪਿਓ ਦੀ ਪੱਗ ਰੋਲਣ ਲੱਗ ਗਈ, ਪਿਓ ਨੇ ਹੱਥ ਜੋੜੇ ਵੀ ਪੁੱਤਰਾ, ਤੈਨੂੰ ਬੜੇ ਪਿਆਰ ਨਾਲ ਪਾਲਿਆ, ਲਾਡਾਂ ਚਾਵਾਂ ਨਾਲ ਪਾਲਿਆ, ਮੈਂ ਜਿੰਨੇ ਜੋਗਾ ਹੈਗਾ ਮੈਂ ਆਪਦੀ ਹੈਸੀਅਤ ਤੋਂ ਵੱਧ ਤੈਨੂੰ ਪਾਲਦਾ ਪਿਆ ਤੇ ਮੈਂ ਤੇਰੇ ਅੱਗੇ ਹੱਥ ਜੋੜਦਾ, ਆਹ ਕੰਮ ਨਾ ਕਰ, ਮੇਰੀ ਪੱਗ ਗਲੀ ਗਲੀ ਨਾ ਰੋਲ। ਧੀਆਂ ਧਿਆਣੀਆਂ ਘਰ ਦੀਆਂ ਇੱਜ਼ਤਾਂ ਹੁੰਦੀਆਂ ਨੇ ਤੇ ਕੱਲ੍ਹ ਨੂੰ ਤੇਰੇ ਤੋਂ ਛੋਟੀਆਂ ਚਾਰ ਭੈਣਾਂ ਹੋਰ ਬੈਠੀਆਂ ਨੇ, ਕੱਲ੍ਹ ਨੂੰ ਉਹ ਵੀ ਵਿਆਹੁਣੀਆਂ ਨੇ, ਉਹ ਵੀ ਤੇਰੇ ਵੱਲ ਵੇਖ ਕੇ ਇਸੇ ਰਾਹ ਤੇ ਤੁਰਨਗੀਆਂ, ਤੂੰ ਸਿਆਣੀ ਬਣ ਜਾ, ਤੂੰ ਵੱਡੀ ਐ। ਚਲੋ ਜੀ, ਪਿਓ ਨੇ ਬੜੇ ਹੱਥ ਪੱਲੇ ਜੋੜੇ ਤੇ ਮੁੜ ਕੇ ਇਹ ਕੁੜੀ ਆਪਦੇ ਆਸ਼ਕ ਤੋਂ ਨੀਂਦ ਦੀਆਂ ਗੋਲੀਆਂ ਗੂਲੀਆਂ ਮੰਗਾ ਕੇ ਘਰੇ ਮਾਂ ਪਿਓ ਨੂੰ ਉਹ ਵੀ ਦੁੱਧ ਚ ਪਾ ਪੂ ਕੇ ਪਿਆਉਣ ਲੱਗ ਗਈ। ਮੁੜ ਕੇ ਇਹ ਕੁੜੀ ਆਪਦੇ ਮਾਂ ਪਿਓ ਨੂੰ ਧਮਕੀਆਂ ਵੀ ਦੇਣ ਲੱਗ ਗਈ ਕਿ ਜਾਂ ਤੁਸੀਂ ਮੈਨੂੰ ਮਾਰ ਦਿਓ, ਚੰਗੇ ਰਹੋਗੇ, ਤੇ ਜਾਂ ਫਿਰ ਮੈਂ ਤੁਹਾਨੂੰ ਕਿਸੇ ਦਿਨ ਮਾਰ ਦੇਣਾ। ਮੈਂ ਜੋ ਕਰਦੀ ਆਂ ਮੈਨੂੰ ਕਰਨ ਦਿਓ, ਮੈਨੂੰ ਰੋਕੋ ਨਾ। ਹੁਣ ਜਦੋਂ ਇੱਕ ਧੀ ਪਿਓ ਅੱਗੇ ਆਹ ਗੱਲ ਕਵੇ ਵੀ ਮੈਨੂੰ ਰੋਕੋ ਨਾ, ਮੈਂ ਜਿੱਥੇ ਖੇਹ ਖਾਂਦੀ ਆਂ ਮੈਨੂੰ ਖਾਣ ਦਿਓ, ਜੇ ਤੁਸੀਂ ਮੈਨੂੰ ਰੋਕਿਆ ਤੇ ਮੈਂ ਤੁਹਾਨੂੰ ਦੁੱਧ 'ਚ ਜਾਂ ਸਬਜ਼ੀ 'ਚ ਕੋਈ ਚੀਜ਼ ਪਾ ਕੇ ਖਵਾ ਦੇਣੀ, ਤੁਹਾਡੇ ਸਾਰੇ ਟੱਬਰ ਨੂੰ ਗੱਡੀ ਚਾੜ੍ਹ ਦੇਣਾ। ਚਲੋ ਜੀ, ਪਿਓ ਫਿਰ ਵੀ ਉਹ ਗੱਲਾਂ ਤੇ ਪਰਦੇ ਪਾਉਂਦਾ ਰਿਹਾ, ਪਰ ਇਹ ਫਿਰ ਵੀ ਫੋਨ ਤੇ ਮੁੰਡਿਆਂ ਨਾਲ ਗੱਲਾਂ ਬਾਤਾਂ ਕਰਨੋਂ ਨਹੀਂ ਹਟੀ। ਜਦੋਂ ਛੋਟੀ ਧੀ ਨੇ ਪਿਓ ਨੂੰ ਦੱਸਿਆ ਵੀ ਡੈਡੀ, ਇਹ ਕਿਸੇ ਮੁੰਡੇ ਨਾਲ ਗੱਲਾਂ ਬਾਤਾਂ ਫੋਨ ਤੇ ਕਰਦੀ ਆ ਤੇ ਮਿਲਣ ਮੁਲਣ ਬਾਰੇ ਗੱਲਾਂ ਕਰਦੀ ਪਈ ਸੀਗੀ, ਇਹ ਹਜੇ ਨਹੀਂ ਸੁਧਰੀ। ਫਿਰ ਪਿਓ ਕੀ ਕਰਦਾ, ਆਪਦੀ ਘਰਵਾਲੀ ਨੂੰ ਤੇ ਆਪਦੀ ਉਸੇ ਵੱਡੀ ਕੁੜੀ ਨੂੰ ਨਾਲ ਲੈ ਜਾਂਦਾ ਮੋਟਰਸਾਈਕਲ ਤੇ ਬਹਾ ਕੇ ਰਾਤ ਦੇ ਹਨੇਰੇ ਦੇ ਵਿੱਚ ਨਹਿਰ ਦੇ ਕਿਨਾਰੇ, ਤੇ ਆਪਦੀ ਘਰਵਾਲੀ ਨੂੰ ਕਹਿੰਦਾ ਕਿ ਇਹ ਕੁੜੀ ਦੇ ਹੱਥ ਬੰਨ੍ਹ। ਚਲੋ ਜੀ, ਹੁਣ ਘਰਵਾਲੀ ਨੇ ਕਿਹਾ ਸੀਗਾ, ਘਰਵਾਲੀ ਨੇ ਹੱਥ ਬੰਨ੍ਹ ਤੇ। ਫਿਰ ਪਿਓ ਮੋਬਾਈਲ ਦਾ ਕੈਮਰਾ ਔਨ ਕਰਕੇ ਆਪਦੀ ਧੀ ਨੂੰ ਪੁੱਛਦਾ ਕਿ ਧੀਏ ਦੱਸ, ਮੇਰੇ ਕੋਈ ਲਾਡ ਪਿਆਰ 'ਚ ਕਮੀ ਰਹਿ ਗਈ ਸੀਗੀ? ਕਹਿੰਦੀ, ਨਹੀਂ ਡੈਡੀ।
ਕਹਿੰਦਾ, ਫਿਰ ਮੇਰਾ ਕਿਉਂ ਥਾਂ ਥਾਂ ਤੇ ਮੂੰਹ ਕਾਲਾ ਕੀਤਾ ਤੂੰ? ਦੱਸ ਮੈਂ ਤੇਰਾ ਕੀ ਮਾੜਾ ਕੀਤਾ? ਆਂਹਦੀ, ਨਹੀਂ ਡੈਡੀ, ਤੁਸੀਂ ਮੈਨੂੰ ਬੜੇ ਲਾਡ ਚਾਅ ਨਾਲ ਪਾਲਿਆ। ਫਿਰ ਪਿਓ ਗੱਲਾਂ ਕਰਦਾ ਕਰਦਾ ਧੀ ਨੂੰ ਨਹਿਰ ਦੇ ਕਿਨਾਰੇ ਲੈ ਜਾਂਦਾ ਤੇ ਧੱਕਾ ਮਾਰਦਾ, ਧੀ ਦੜਾਮ ਕਰਕੇ ਨਹਿਰ 'ਚ ਜਾ ਪੈਂਦੀ ਆ। ਫਿਰ ਕਹਿੰਦਾ, ਬਾਏ ਬਾਏ। ਘਰ ਵਾਲੀ ਬੜੇ ਕੀਰਨੇ ਪਾਉਂਦੀ ਆ, ਹਾਏ ਪ੍ਰੀਤ, ਹਾਏ ਪ੍ਰੀਤ, ਹਾਏ ਪ੍ਰੀਤ। ਪਰ ਉਹ ਕਹਿੰਦਾ, ਜਾਣ ਦੇ, ਜਾਂਦੀ, ਕੋਈ ਗੱਲ ਨਹੀਂ। ਫਿਰ ਘਰ ਵਾਲੀ ਕਹਿੰਦੀ, ਮੈਂ ਹੀ ਪਿੱਛੇ ਛਾਲ ਮਾਰ ਦੇਣੀ ਆ। ਜੇ ਕਮਲੀਏ ਤੂੰ ਨਹਿਰ 'ਚ ਛਾਲ ਮਾਰਤੀ ਤੇ ਜਿਹੜੀਆਂ ਚਾਰ ਘਰੇ ਹੋਰ ਬੈਠੀਆਂ, ਉਹਨਾਂ ਨੂੰ ਕੌਣ ਸਾਂਭੂਗਾ, ਉਹਨਾਂ ਨੂੰ ਕੌਣ ਪਾਲੂਗਾ? ਮੈਂ ਤਾਂ ਜੇਲ੍ਹ ਜਾ ਵੜਨਾ। ਚਲੋ ਜੀ, ਪਿਓ ਨੇ ਉਹ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ। ਵਾਇਰਲ ਕਰਨ ਦਾ ਉਸ ਬੰਦੇ ਦਾ ਇੱਕ ਮਕਸਦ ਸੀਗਾ। ਮਕਸਦ ਉਹਦਾ ਇਹ ਸੀਗਾ ਕਿ ਅੱਜ ਮੇਰੇ ਘਰ ਦੇ ਵਿੱਚ ਵੇਖੋ ਕੀ ਹੋਇਆ, ਮੇਰੀ ਲਾਡਾਂ ਚਾਵਾਂ ਨਾਲ ਪਾਲੀ ਧੀ ਨੇ ਵੇਖੋ ਕਿੱਡਾ ਚੰਨ ਚਾੜ੍ਹਿਆ, ਥਾਂ ਥਾਂ ਮੇਰੀ ਇੱਜ਼ਤ ਰੋਲੀ ਤੇ ਅੱਜ ਮਜਬੂਰ ਹੋ ਕੇ ਮੈਨੂੰ ਨਹਿਰ 'ਚ ਧੱਕਾ ਦੇਣਾ ਪੈ ਗਿਆ। ਕਿੱਥੇ ਉਸ ਪਿਓ ਨੇ ਲਾਡਾਂ ਚਾਵਾਂ ਨਾਲ ਕਿਤੇ ਧੀ ਦੀ ਡੋਲੀ ਨੂੰ ਵਿਦਾ ਕਰਨਾ ਸੀਗਾ, ਅੱਜ ਉਸੇ ਪਿਓ ਨੂੰ ਆਪਦੇ ਹੱਥਾਂ ਨਾਲ ਨਹਿਰ 'ਚ ਧੱਕਾ ਦੇਣਾ ਪਿਆ। ਉਹ ਬੰਦੇ ਨੇ ਵੀਡੀਓ ਵਾਇਰਲ ਤਾਂ ਕੀਤੀ ਵੀ ਸ਼ਾਇਦ ਅੱਜ ਮੇਰੀ ਧੀ ਦਾ ਹਸ਼ਰ ਵੇਖ ਕੇ ਲੋਕਾਂ ਦੀਆਂ ਕੁੜੀਆਂ ਨੂੰ ਮੱਤ ਆ ਜਾਊਗੀ, ਅਕਲ ਆ ਜਾਊਗੀ। ਕਿਉਂਕਿ ਤੁਸੀਂ ਵੀ ਆਪਦੀਆਂ ਅੱਖਾਂ ਨਾਲ ਵੇਖਦੇ ਹੋਵੋਗੇ ਤੇ ਮੈਂ ਵੀ ਵੇਖਦਾ। ਕਦੇ ਸਕੂਲ 'ਚ ਛੁੱਟੀ ਦੇ ਟਾਈਮ ਜਾ ਕੇ ਵੇਖਿਆ ਜੇ ਛੋਟੀ ਛੋਟੀ ਉਮਰ ਦੀਆਂ ਕੁੜੀਆਂ ਕਿਵੇਂ ਮੁੰਡਿਆਂ ਦੇ ਨਾਲ ਹੋਟਲਾਂ 'ਚ ਜਾਂਦੀਆਂ ਨੇ, ਆਹ ਬਰਗਰ ਪੀਜ਼ੇ ਵਾਲੇ ਦੁਕਾਨਾਂ ਦੇ ਜਿਹੜੇ ਬਣੇ ਆ ਛੋਟੇ ਛੋਟੇ ਖੁੱਡੇ ਜੇ, ਉੱਥੇ ਜਾਂਦੀਆਂ ਨੇ। ਲਗਭਗ ਸਾਰੇ ਲੋਕਾਂ ਨੂੰ ਪਤਾ, ਮੈਨੂੰ ਜ਼ਿਆਦਾ ਬੋਲਣ ਦੀ ਲੋੜ ਹੈ ਨਹੀਂਗੀ। 8ਵੀਂ, 9ਵੀਂ, 9ਵੀਂ ਕਲਾਸ ਦੀਆਂ ਕੁੜੀਆਂ ਜਿਨ੍ਹਾਂ ਨੂੰ ਇੱਲ ਦਾ ਕੁੱਕੜ ਨਹੀਂ ਆਉਂਦਾ, ਨੱਕ ਪੂੰਝਣ ਦਾ ਵੱਲ ਨਹੀਂ, ਨਲੀਆਂ ਵਗਦੀਆਂ ਫਿਰਦੀਆਂ ਤੇ ਹੀਰਾਂ ਬਣ ਬਣ ਬਹਿੰਦੀਆਂ ਨੇ। ਉਹ ਆ ਵੀਡੀਓ ਜ਼ਰੂਰ ਦੇਖ ਲੈਣ ਕਿ ਇੱਕ ਪਿਓ ਨੇ ਆਪਦੀ ਧੀ ਦਾ ਕੀ ਹਸ਼ਰ ਕੀਤਾ। ਤੁਸੀਂ ਵੇਖੋਗੇ ਉਸ ਪਿਓ ਦੀ ਯਾਰ ਕਿੱਡੀ ਮਜਬੂਰੀ, ਕਿੱਡਾ ਉਹ ਪਿਓ ਵਿਚਾਰਾ ਬੇਵੱਸ ਹੋਵੇਗਾ ਜਿਹਨੇ ਆਪਦੀ ਲਾਡਾਂ ਚਾਵਾਂ ਨਾਲ ਪਾਲੀ ਨੂੰ ਨਹਿਰ 'ਚ ਧੱਕਾ ਦੇ ਦਿੱਤਾ। ਉਸ ਪਿਓ ਨੂੰ ਵੀ ਪਤਾ ਸੀਗਾ ਕਿ ਇਸ ਤੋਂ ਬਾਅਦ ਦੀ ਜ਼ਿੰਦਗੀ ਮੇਰੀ ਨਰਕ ਬਣ ਜਾਣੀ ਹੈ, ਮੈਨੂੰ ਜੇਲ੍ਹ ਕੱਟਣੀ ਪੈਣੀ ਹੈ। ਪਰ ਅਣਖ ਬਹੁਤ ਵੱਡੀ ਚੀਜ਼ ਆ ਭਰਾਵੋ, ਇੱਜ਼ਤ ਬਹੁਤ ਵੱਡੀ ਚੀਜ਼ ਆ। ਇਹੋ ਜਿਹੀ ਕਲਯੁਗੀ ਧੀ ਰੱਬ ਕਿਸੇ ਵੈਰੀ ਦੁਸ਼ਮਣ ਦੇ ਘਰੇ ਵੀ ਨਾ ਪੈਦਾ ਕਰੇ। ਸਿਆਣੇ ਕਹਿੰਦੇ ਆ ਕਿ ਲੋਕ ਧੀਆਂ ਜੰਮਣ ਤੋਂ ਇਸੇ ਗੱਲ ਤੋਂ ਡਰਦੇ ਨੇ, ਜਦੋਂ ਵੱਡੀਆਂ ਹੋ ਕੇ ਫਿਰ ਪੱਗਾਂ ਰੋਲਦੀਆਂ ਨੇ, ਪਿਓ ਦੀ ਦਾੜ੍ਹੀ 'ਚ ਘੱਟਾ ਪਾਉਂਦੀਆਂ ਨੇ। ਹੋਰ ਕੋਈ ਧੀਆਂ ਰਾਤ ਨੂੰ ਉੱਠ ਕੇ ਨਹੀਂ ਖਾਂਦੀਆਂ, ਹੋਰ ਕੋਈ ਧੀਆਂ ਮੁੰਡਿਆਂ ਨਾਲੋਂ ਜ਼ਿਆਦਾ ਨਹੀਂ ਖਾਂਦੀਆਂ, ਪਰ ਜਦੋਂ ਧੀਆਂ ਪਿਓ ਦੀ ਪੱਗ, ਭਰਾਵਾਂ ਦੀਆਂ ਪੱਗਾਂ ਰੋਲਣ ਲੱਗ ਜਾਂਦੀਆਂ ਨੇ, ਫਿਰ ਲੋਕ ਧੀਆਂ ਜੰਮਣ ਤੋਂ ਡਰਨ ਲੱਗ ਜਾਂਦੇ ਆ, ਗੁਰੇਜ਼ ਕਰਦੇ ਆ ਵੀ ਧੀ ਸਾਡੇ ਘਰੇ ਨਾ ਪੈਦਾ ਹੋਵੇ। ਹੁਣ ਪਿਓ ਨੇ ਵੀਡੀਓ ਤਾਂ ਬਣਾਈ ਕਿ ਮੇਰੀਆਂ ਛੋਟੀਆਂ ਚਾਰ ਹੋਰ ਵੀ ਬੈਠੀਆਂ ਨੇ, ਉਹ ਵੀ ਕੱਲ੍ਹ ਨੂੰ ਹਸ਼ਰ ਵੇਖਣਗੇ, ਸਾਡੀ ਵੱਡੀ ਭੈਣ ਦਾ ਹਸ਼ਰ ਕੀ ਹੋਇਆ ਸੀ, ਅਸੀਂ ਇਸ ਰਾਹ ਤੇ ਨਹੀਂ ਤੁਰਨਾ। ਤੇ ਲੋਕਾਂ ਦੀਆਂ ਕੁੜੀਆਂ ਜਿਹੜੀਆਂ ਇਸ ਰਾਹ ਤੇ ਤੁਰੀਆਂ ਹੋਈਆਂ ਨੇ, ਆਪਦੇ ਪਿਓ ਦੀ ਪੱਗ ਰੋਲਦੀਆਂ ਫਿਰਦੀਆਂ ਨੇ, ਸ਼ਾਇਦ ਉਹ ਵੀਡੀਓ ਦੇਖ ਕੇ ਉਹਨਾਂ ਨੂੰ ਭੋਰਾ ਮੱਤ ਆ ਜੇ ਕਿ ਇੱਕ ਪਿਓ ਨੇ ਆਪਦੀ ਧੀ ਨਾਲ ਵੇਖੋ ਕੀ ਕੀਤਾ। ਜੇ ਕੱਲ੍ਹ ਨੂੰ ਅਸੀਂ ਆਹ ਕੁਝ ਕਰਾਂਗੇ, ਹੋ ਸਕਦਾ ਸਾਡਾ ਪਿਓ ਵੀ ਸਾਡੇ ਨਾਲ ਆਹ ਕੁਝ ਕਰੇ। ਐਡਾ ਕਲਯੁੱਗ ਆ ਗਿਆ ਕਿ ਪਿਓ ਧੀ ਦੇ ਪੈਰਾਂ 'ਚ ਪੱਗ ਰੱਖਣ ਡਿਆ, ਧੀ ਅੱਗੇ ਹੱਥ ਜੋੜਨ ਡਿਆ, ਤਰਲੇ ਮਿੰਨਤਾਂ ਕਰਨ ਡਿਆ ਕਿ ਧੀਏ ਮੇਰੀ ਇੱਜ਼ਤ ਵੱਲ ਵੇਖ। ਤੇ ਧੀ ਨੂੰ ਆਸ਼ਕ ਦਾ ਫਿਕਰ ਬਣਿਆ ਕਿ ਮੇਰਾ ਆਸ਼ਕ ਨਾ ਰੁੱਸ ਜੇ, ਮੈਂ ਉਹਨੂੰ ਮਿਲਣਾ ਹੀ ਮਿਲਣਾ, ਮੈਂ ਉਹਦੇ ਨਾਲ ਖੇਹ ਖਾਣੀ ਖਾਣੀ ਆ, ਪਿਓ ਢੱਠੇ ਖੂਹ 'ਚ ਜਾਵੇ। ਫਿਰ ਆਸ਼ਕ ਪਿੱਛੇ ਲੱਗ ਕੇ ਪਿਓ ਨੂੰ ਕਹਿੰਦੀ, ਮਾਂ ਨੂੰ ਕਹਿੰਦੀ ਕਿ ਮੈਂ ਜੋ ਕਰਦੀ ਆ ਮੈਨੂੰ ਕਰਨ ਦਿਓ, ਜੇ ਮੇਰੇ ਰਾਹ ਦਾ ਰੋੜਾ ਬਣੇ ਤੇ ਮੈਂ ਤੁਹਾਨੂੰ ਮਾਰ ਦੇਣਾ ਜੇ ਕੁਝ ਖਵਾ ਦੇਣਾ ਜੀ ਦੁੱਧ 'ਚ ਜਾਂ ਰੋਟੀ 'ਚ ਪਾ ਕੇ। ਦੱਸੋ ਫਿਰ ਇਹੋ ਜਿਹੀ ਧੀ ਦਾ ਬੰਦਾ ਕੀ ਇਲਾਜ ਕਰੇ? ਮੇਰੀ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ। ਇਹ ਵੀਡੀਓ ਖਾਸ ਕਰਕੇ ਉਹਨਾਂ ਕੁੜੀਆਂ ਤੱਕ ਜ਼ਰੂਰ ਪਹੁੰਚਾਇਓ ਜਿਹੜੀਆਂ ਛੋਟੀ ਛੋਟੀ ਉਮਰ ਦੀਆਂ ਨੇ ਤੇ ਪਿਓ ਦੀ ਇੱਜ਼ਤ ਬਾਰੇ ਉਹ ਜਮਾਂ ਨਹੀਂ ਸੋਚਦੀਆਂ।
ਤੁਸੀਂ ਕਦੇ ਬੱਸ ਸਟੈਂਡ ਜਾ ਕੇ ਦੇਖ ਲਿਓ, ਜੇ 50 ਕੁੜੀਆਂ ਖੜ੍ਹੀਆਂ ਹੋਣਗੀਆਂ ਤੇ 50 ਚੋਂ 40 ਕੁੜੀਆਂ ਦੇ ਕੰਨ ਨਾਲ ਫੋਨ ਲੱਗਾ ਹੋਊਗਾ। 10 ਕੁੜੀਆਂ ਤਾਂ ਭਾਵੇਂ ਸ਼ਰੀਫ ਖੜ੍ਹੀਆਂ ਹੋਣ ਜਿਨ੍ਹਾਂ ਦੇ ਕੰਨ ਨਾਲ ਫੋਨ ਨਾ ਹੋਣਗੇ। ਜੇ 50 ਕੁੜੀਆਂ ਨੇ, 50 ਚੋਂ 40 ਕੁੜੀਆਂ ਦੇ ਕੰਨ ਨਾਲ ਫੋਨ ਹੋਣਗੇ, ਹੱਸ ਹੱਸ ਗੱਲਾਂ ਕਰੀ ਜਾਣਗੀਆਂ। ਜੇ ਬੱਸ 'ਚ ਬੈਠੀਆਂ ਹੋਣਗੀਆਂ ਤਾਂ ਵੀ ਚੈਟ ਚੱਲੀ ਜਾਊਗੀ ਜਾਂ ਕੰਨ ਨਾਲ ਫੋਨ ਹੋਣਗੇ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਜਿਹੜੀਆਂ ਕੁੜੀਆਂ ਅੱਡਿਆਂ 'ਚ ਖੜ੍ਹ ਖੜ੍ਹ ਕੇ ਫੋਨ ਤੇ ਲੱਗੀਆਂ ਰਹਿੰਦੀਆਂ ਨੇ, ਉਹਨਾਂ ਦੇ ਐਡੇ ਕਿੱਡੇ ਕੁ ਸ਼ੈਲਰ ਚੱਲਦੇ ਆ, ਉਹਨਾਂ ਦੇ ਐਡੇ ਕਿੱਡੇ ਕੁ ਬਿਜ਼ਨਸ ਆ ਯਾਰ, ਵੀ ਜਿਹੜਾ ਘੰਟਾ ਘੰਟਾ ਫੋਨ ਕੰਨੋਂ ਲਹਿੰਦਾ ਹੀ ਨਹੀਂਗਾ। ਜੇ ਕੋਈ ਕੁੜੀ ਇਕੱਲੀ ਤੁਰੀ ਜਾਊਗੀ ਤਾਂ ਵੀ ਕੰਨ ਨਾਲ ਫੋਨ ਹੋਊਗਾ ਉਹਦੇ, ਜੇ ਬੱਸ ਅੱਡੇ ਖੜ੍ਹੀ ਹੋਊਗੀ ਤਾਂ ਵੀ ਕੰਨ ਨਾਲ ਫੋਨ ਹੋਊਗਾ। ਮੈਂ ਸਾਰੀਆਂ ਨੂੰ ਨਹੀਂ ਕਹਿੰਦਾ, ਪੰਜੇ ਉਂਗਲਾਂ ਇੱਕੋ ਜਿਹੀ ਨਹੀਂ, ਸਾਰੀਆਂ ਮਾੜੀਆਂ ਨਹੀਂ ਹੈਗੀਆਂ, ਚੰਗੀਆਂ ਵੀ ਕੁੜੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਆਪਦੇ ਪਿਓ ਦੀ ਪੱਗ ਦਾ ਫਿਕਰ ਏ, ਭਰਾ ਦੀ ਪੱਗ ਦਾ ਫਿਕਰ ਏ। ਪਰ ਜੇ 50 ਕੁੜੀਆਂ ਬੱਸ ਸਟੈਂਡ ਖੜ੍ਹੀਆਂ ਨੇ, 50 ਚੋਂ 40 ਦੇ ਕੰਨ ਨਾਲ ਫੋਨ ਹੋਣਗੇ। ਕਦੇ ਮਰਜ਼ੀ ਜਾ ਕੇ ਛੁੱਟੀ ਦੇ ਟਾਈਮ ਬੱਸ ਸਟੈਂਡ ਖੜ੍ਹ ਜਿਓ, ਤੁਸੀਂ ਆਪਦੀ ਅੱਖਾਂ ਨਾਲ ਵੇਖ ਲਿਆ ਜੀ ਵੀ ਕੀ ਬਣਦਾ ਪਿਆ। ਅਸਲ ਦੇ ਵਿੱਚ ਇਸ ਮੁੱਦੇ ਤੇ ਕੋਈ ਬੋਲਦਾ ਨਹੀਂਗਾ, ਕਿਉਂਕਿ ਲੋਕੀ ਸੱਚ ਅੱਗੇ ਅੱਖਾਂ ਮੀਟ ਲੈਂਦੇ ਵੀ ਖਰੇ ਅੱਖਾਂ ਮੀਟ ਕੇ ਟਾਈਮ ਟੱਪ ਜਾਊਗਾ। ਨਹੀਂ ਟੱਪਣਾ ਭਰਾਵੋ। ਇਸ ਟਾਈਮ ਤੇ ਇੰਨਾ ਗੰਦ ਪਿਆ ਖੜ੍ਹਾ ਵੀ ਗੱਲਾਂ ਹੀ ਛੱਡ ਦਿਓ, ਇੱਜ਼ਤਾਂ ਬਚਾਉਣੀਆਂ ਔਖੀਆਂ ਹੋਈਆਂ ਪਈਆਂ ਨੇ। ਤੇ ਬੇੜਾ ਬਹਾਇਆ ਸਾਰਾ ਮੋਬਾਈਲਾਂ ਨੇ। ਜਿਹੜੇ ਲੋਕਾਂ ਨੇ ਆਪਦੀਆਂ ਕੁੜੀਆਂ ਨੂੰ ਮੋਬਾਈਲ ਲੈ ਕੇ ਦਿੱਤੇ ਨਾ, ਮਾਵਾਂ ਨੇ ਲਾਡਲੀਆਂ ਨੂੰ ਮੋਬਾਈਲ ਲੈ ਕੇ ਦਿੱਤੇ ਆ, ਸਭ ਬੇੜਾ ਗਰਕ ਹੀ ਕਰੀ ਆਉਂਦੇ ਆ। ਕੁੜੀਆਂ ਦਾ ਜਮਾਂ ਆਵਾ ਹੀ ਊਤ ਗਿਆ ਮੋਬਾਈਲ ਤੇ। ਹੁਣ ਮੈਂ ਤੁਹਾਨੂੰ ਕੀ ਦੱਸਾਂ ਬੋਲ ਕੇ, ਜੇ ਮੈਂ ਬੋਲ ਕੇ ਦੱਸਿਆ ਨਾ ਤੇ ਕਈਆਂ ਨੇ ਵੀਡੀਓ ਛੱਡ ਕੇ ਮੇਰੀ ਭੱਜ ਜਾਣਾ ਵੀ ਆਹ ਕੀ ਕਹਿਣ ਡਿਆ। ਮੋਬਾਈਲ ਤੇ ਕੁੜੀਆਂ ਕੀ ਕੁਝ ਕਰੀ ਜਾਂਦੀਆਂ ਨੇ, ਰੱਬਾ ਤੋਬਾ ਤੋਬਾ ਹੋਈ ਪਈ ਆ। ਕਈ ਕੁੜੀਆਂ ਤਾਂ ਇਹੋ ਜਿਹੀਆਂ ਵੇਖੀਆਂ ਨੇ ਜਿਹੜੀਆਂ ਕਿ ਬਾਥਰੂਮ ਦੇ ਵਿੱਚ ਵੀ ਮੋਬਾਈਲ ਲੈ ਕੇ ਜਾਂਦੀਆਂ ਨੇ ਤੇ ਕਿ ਆਸ਼ਕਾਂ ਨੂੰ ਮੁੜ ਕੇ ਵੀਡੀਓ ਕਾਲ ਤੇ ਨਹਾ ਨਹਾ ਕੇ ਵਿਖਾਉਂਦੀਆਂ ਨੇ। ਜੇ ਗੱਲ 'ਚ ਝੂਠ ਆ ਤੇ ਕੋਈ ਦੱਸ ਦੇ ਮੈਨੂੰ। ਬਹੁਤ ਸਾਰੀਆਂ ਕੁੜੀਆਂ ਮੈਂ ਇਹੋ ਜਿਹੀਆਂ ਦੇਖੀਆਂ ਨੇ ਜਿਹੜੀਆਂ ਕਿ ਆਪਦੇ ਮਾਂ ਪਿਓ ਤੋਂ ਚੋਰੀ ਮੋਬਾਈਲ ਬਾਥਰੂਮ 'ਚ ਲਿਜਾਣਗੀਆਂ, ਫਿਰ ਆਸ਼ਕ ਨੂੰ ਵੀਡੀਓ ਕਾਲ ਕਰਕੇ ਫਿਰ ਨਹਾ ਨਹਾ ਕੇ ਵਿਖਾਉਣਗੀਆਂ। ਕੱਲ੍ਹ ਨੂੰ ਮੁੜ ਕੇ ਜਦੋਂ ਵੀਡੀਓ ਵਾਇਰਲ ਹੁੰਦੀ ਆ, ਫਿਰ ਰੋਂਦੀਆਂ ਨੇ, ਨਾਲੇ ਪਿਓ ਨੂੰ ਮਰਨ ਜੋਗਾ ਕਰ ਦਿੰਦੀਆਂ, ਨਾਲੇ ਭਰਾਵਾਂ ਨੂੰ ਮਰਨ ਵਾਲਾ ਕਰ ਦਿੰਦੀਆਂ ਨੇ। ਵੀਡੀਓ ਕਾਲਾਂ ਉੱਤੇ ਕਿੰਨੇ ਗਲਤ ਕੰਮ ਹੁੰਦੇ ਆ, ਇਹ ਸਭ ਨੂੰ ਪਤਾ। ਮੈਂ ਬੋਲ ਕੇ ਦੱਸਿਆ ਤਾਂ ਫਿਰ ਕਈਆਂ ਨੂੰ ਮਿਰਚਾਂ ਵੀ ਲੱਗਦੀਆਂ ਨੇ। ਇਸ ਗੱਲ ਕਰਕੇ ਮੈਂ ਇੱਕ ਗੱਲ ਕਹਿੰਦਾ, ਭਾਵੇਂ ਕੋਈ ਮੰਨਿਓ ਤੇ ਭਾਵੇਂ ਨਾ ਮੰਨਿਓ, ਆਪਦੀ ਧੀ ਭੈਣ ਦਾ ਧਿਆਨ ਰੱਖੋ। ਇੱਕ ਆਪਦੀ ਧੀ ਭੈਣ ਨੂੰ ਮੋਬਾਈਲਾਂ ਤੋਂ ਦੂਰ ਕਰ ਲਓ ਲੋਕੋ, ਜੇ ਇੱਜ਼ਤਾਂ ਬਚਾਉਣੀਆਂ ਜੇ ਤਾਂ। ਰਾਤ ਨੂੰ ਆਪਦੀ ਧੀ ਭੈਣ ਨੂੰ ਆਪਦੇ ਕੋਲ ਸਵਾਓ। ਆ ਅੱਡ ਕਮਰਿਆਂ 'ਚ ਜਵਾਕਾਂ ਨੂੰ ਪਾਉਣ ਵਾਲਾ ਰੁਝਾਨ ਛੱਡ ਦਿਓ, ਇਹ ਤੁਹਾਨੂੰ ਮਾਡਲ ਜ਼ਮਾਨਾ ਲੈ ਬੈਠੂਗਾ, ਲੈ ਬੈਠੂਗਾ। ਬਾਕੀ ਮੇਰੀਆਂ ਗੱਲਾਂ ਕੌੜੀਆਂ ਨੇ, ਪਰ ਹੈਗੀਆਂ ਸੱਚੀਆਂ ਨੇ। ਜੋ ਮੈਂ ਬੋਲਿਆ ਇਸ ਗੱਲ ਤੇ ਗੌਰ ਕਰ ਲਿਓ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ। ਮੇਰਾ ਇਹ ਕੰਮ ਨਹੀਂਗਾ ਕਿ ਮੈਂ ਕਿਸੇ ਨੂੰ ਠੇਸ ਪਹੁੰਚਾਉਣਾ ਚਾਹੁੰਦਾ। ਮੇਰਾ ਇਹ ਮਕਸਦ ਆ ਕਿ ਜੇ ਕੋਈ ਚਾਰ ਭੈਣ ਭਰਾ ਮੈਨੂੰ ਸੁਣਦੇ ਆ ਤਾਂ ਮੈਂ ਕੋਈ ਚੰਗੀ ਗੱਲ ਕਰਾਂ, ਲੋਕਾਂ ਨੂੰ ਸੁਚੇਤ ਕਰਾਂ, ਲੋਕਾਂ ਨੂੰ ਅਵੇਅਰ ਕਰਾਂ ਕਿ ਆਹ ਕੁਝ ਹੋਣ ਡਿਆ ਜੇ, ਸਮਾਂ ਲੰਘਿਆ ਹੱਥ ਨਹੀਂ ਜੇ ਆਉਣਾ, ਇੱਜ਼ਤ ਗਈ ਮੁੜ ਕੇ ਨਹੀਂ ਜੇ ਆਉਣੀ। ਜ਼ਿੰਦਗੀ ਦੇ ਘਾਟੇ ਵਾਧੇ ਸਭ ਕੁਝ ਮੁੜ ਆਉਂਦਾ, ਪਰ ਇੱਜ਼ਤ ਗਈ ਕਦੇ ਨਹੀਂ ਮੁੜਦੀ। ਖਾਸ ਕਰਕੇ ਜਦੋਂ ਕੋਈ ਧੀ ਭੈਣ ਆਪਦੇ ਘਰ ਦੀ ਇੱਜ਼ਤ ਰੋਲਦੀ ਆ ਨਾ ਬਈ, ਤਾਂ ਫਿਰ ਸੱਤ ਪੀੜ੍ਹੀਆਂ ਦੇ ਮੱਥੇ ਤੇ ਕਲੰਕ ਲੱਗ ਜਾਂਦਾ। ਕਿ ਪ੍ਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਆ ਕਿ ਹੇ ਵਾਹਿਗੁਰੂ, ਧੀਆਂ ਭੈਣਾਂ ਨੂੰ ਸੁਮੱਤ ਬਖਸ਼, ਆਪਦੇ ਮਾਂ ਪਿਓ ਦੀ ਇੱਜ਼ਤ ਬਾਰੇ ਸੋਚਣ ਤੇ ਚੰਗੇ ਪਾਸੇ ਲੱਗਣ। ਬਾਕੀ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਤਾਂ ਭਰਾ ਮਾਫੀ ਚਾਹੁੰਦੇ ਆ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।